ਕਾਲ ਸਾਹਿਬ ਲਈ ਕੀ ਫਤਿਹ ਗੁਰਬਾਣੀ ਦਾ ਇੱਕ ਬਚਨ ਹੈਗਾ ਦੁੱਖਤ ਦੇ ਜਬ ਇਸਰ ਜਾਏ ਜਦੋਂ ਸਾਨੂੰ ਗੁਰੂ ਕੋਲੇ ਰੱਬ ਕੋਲੇ ਹੋਵੇ ਦੁੱਖ ਹੁੰਦੇ ਆ ਪਰਮੇਸ਼ਰ ਤੇ ਭੁੱਲਿਆਂ ਵੀ ਆਪਣੇ ਸਭ ਦੇ ਰੋਕ ਤਾਂ ਹਰ ਸਿੱਖ ਦੀ ਜਿਹੜੀ ਆਸਥਾ ਵਾ ਉਹ ਗੁਰਦੁਆਰੇ ਤੇ ਆ ਤਾਂ ਪਿੰਡ ਸੰਗਰੇੜੀ ਵਾਲਿਆਂ ਨੇ ਜਿੱਥੇ ਨਵਾਂ ਗੁਰਦੁਆਰਾ ਸਾਹਿਬ ਬਣਾਇਆ ਉਸ ਗੁਰਦੁਆਰੇ ਦੇ ਵਿੱਚ ਜਿਹੜਾ ਪਹਿਲਾ ਪ੍ਰੋਗਰਾਮ ਆ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਛਤਰ ਛਾਇਆ ਖੁਆਰ ਹੋਇਆ ਸਭ ਵਿਲੇ ਕੇ ਲੈਰ ਚੱਲ ਰਹੀ ਉਹਦਾ ਕਰਵਾਇਆ ਸੰਗਤ ਨੇ ਭਰਵੀ ਗਿਣਤੀ ਦੇ ਵਿੱਚ ਹਾਜ਼ਰੀ ਭਰੀ ਪਰ ਮੈਂ ਕਾਫੀ ਜਾਣਿਆਂ ਨਾਲ ਮਿਲਿਆ ਸਾਬਤ ਸੂਰਤ ਧੌਣ ਦੀ ਗੱਲ ਕੀਤੀ ਆ ਦਸਤਾਰਾਂ ਸਜਾਉਣ ਦੀ ਔਰ ਕਈਆਂ ਨੇ ਵਾਅਦਾ ਕੀਤਾ ਮੈਂ ਸਮਝਦਾ ਵਾਂ ਕਿ ਸਿੱਖ ਕਦੀ ਵੀ ਗੁਰੂ ਤੋਂ ਦੂਰ ਨਹੀਂ ਹੋ ਸਕਦਾ ਉਹ ਹਮੇਸ਼ਾ ਹੀ ਅੰਦਰੋਂ ਗੁਰੂ ਦੇ ਨਾਲ ਹੁੰਦਾ ਤੇ ਜੇ ਉਹਨੂੰ ਪ੍ਰੇਰਣਾ ਦਿੱਤੀ ਜਾਵੇ ਕਿ ਆਪਾਂ ਗੁਰੂ ਵਾਲੇ ਬਣੀਏ ਤਾਂ ਗੁਰੂ ਦੇ ਲਾਗੇ ਆਈਏ ਤਾਂ ਉਹ ਗੁਰੂ ਦੇ ਲਾਗੇ ਹੁੰਦਾ ਵਾ ਸਤ ਗੁਰੂ ਜੀ ਕਿਰਪਾ ਕਰਨ ਸਿਾਰੇ ਜਾਣੇ ਗੁਰੂ ਪਾਤਸ਼ਾਹ ਦੇ ਨੇੜੇ ਆਈਏ ਅੱਜ ਜਦੋਂ ਅਸੀਂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ 350 ਸਾਲਾ ਸ਼ਹੀਦੀ ਸਾਕਾ ਭਾਈ ਮਤੀ ਦਾਸ ਭਾਈ ਸਤੀ ਦਾਸ ਤੇ ਭਾਈ ਦਿਆਲਾ ਜੀ ਦਾ ਮਨਾ ਰਹੇ ਹਾਂ ਅੱਜ ਲੋੜ ਆਸੀ ਸਾਰੇ ਗੁਰੂ ਦੇ ਮਾਰਗ ਤੇ ਚੱਲੀਏ ਸਤਿਗੁਰੂ ਜੀ ਦੇ ਦਿੱਤੇ ਹੋਏ ਉਪਦੇਸ਼ਾਂ ਤੇ ਚੱਲੀਏ ਆਪਸ ਵਿੱਚ ਪ੍ਰੇਮ ਪਿਆਰ ਮੁਹੱਬਤ ਅਤੇ ਇਤਿਫਾਕ ਸਾਂਝ ਬਣਾ ਕੇ ਰੱਖੀਏ ਇਹ ਇਹ ਜਿਹੜਾ ਮਾਲਵਾ ਵਾ ਮਾਲਵੇ ਨੂੰ ਸੱਚੇ ਪਾਤਸ਼ਾਹ ਨੇ ਆਪਣਾ ਘਰ ਵੀ ਕਿਹਾ ਵਾ ਮਾਲਵੇ ਤੇ ਬਹੁਤ ਕਿਰਪਾ ਵੀ ਆ ਆ ਇਹ ਮਾਲਵੇ ਵਾਲੇ ਵਾਂਗ ਇਸੇ ਤਰ੍ਹਾਂ ਗੁਰੂ ਨਾਲ ਜੁੜੇ ਰਹਿਣ ਗੁਰੂ ਆਸਰੇ ਤੇ ਜਿਨੇ ਇਹੋ ਮੈਂ ਸੱਚੇ ਪਾਤਸ਼ਾਹਗੇ ਅਰਦਾਸ ਕਰਦਾ ਬਾਕੀ ਮੈਂ ਸੰਗਰੇੜੀ ਪਿੰਡ ਵਾਲਿਆਂ ਨੂੰ ਵਧਾਈ ਦਿੰਦਾ ਵੀ ਉਹਨਾਂ ਨੇ ਸੋਨਾ ਗੁਰੂ ਘਰ ਬਣਾਇਆ ਤੇ ਬਹੁਤ ਉੱਚਾ ਨਿਸ਼ਾਨ ਸਾਹਿਬ ਗੁਰੂ ਦਾ ਲਾਇਆ ਅਜ ਲੋੜਵਾ ਅਸੀਂ ਸਾਰੇ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੁੜ ਗਏ ਤੇ ਅੰਮ੍ਰਿਤ ਛੱਕ ਕੇ ਗੁਰੂ ਪੰਥ ਦਾ ਹਿੱਸਾ ਬਣ ਗਏ ਇੱਕ ਦਰਬਾਰ ਸਾਹਿਬ ਦੀ ਵੀਡੀਓ ਦੀ ਗੱਲ ਤੁਸੀਂ ਕਹੀ ਹਸਤੇ ਦੇਖੋ ਕਿ ਹਜੇ ਤੱਕ ਉਹਨੂੰ ਡਿਲੀਟ ਨਹੀਂ ਕੀਤਾ ਗਿਆ ਤੇ ਦੂਸਰੀਆਂ ਥੋੜੇ ਟਾਈਮ ਚ ਟ੍ਰੀਟ ਹੋ ਗਈ। ਮੈਂ ਜਦੋਂ ਇੱਥੇ ਬੋਲ ਕੇ ਹਟਿਆ ਤੇ ਇੱਕ ਨੌਜਵਾਨ ਮੈਨੂੰ ਮਿਲਿਆ ਉਹਨੇ ਮੈਨੂੰ ਇੱਕ ਮੱਗ ਪੱਥਰ ਦਿੱਤਾ। ਕੋਈ ਲੋਕ ਰਾਜ ਪਾਰਟੀ ਪਤਾ ਨਹੀਂ ਕੋਈ ਸੱਜਣ ਹੈਗਾ ਉਹ। ਜੀ। ਉਹਨੇ ਧਿਆਨ ਦਵਾਇਆ ਸੀ ਵੀ ਜਹੇਦਾਰ ਸਾਹਿਬ ਵੀ ਜੇ ਜਿਹੜਾ ਮੁੱਖ ਮੰਤਰੀ ਆ ਭਗਵੰਤ ਸਿੰਘ ਮਾਨ ਉਹਦੇ ਸੰਬੰਧੀ ਕੋਈ ਵੀਡੀਓ ਦਾ ਮਸਲਾ ਆਇਆ ਤੇ ਉਹ ਪੰਜਾਬ ਸਰਕਾਰ ਨੇ ਕਿਹਾ ਵੀ 24 ਘੰਟਿਆਂ ਦੇ ਵਿੱਚ ਹਟਾਈਆਂ ਜਾਣਾ ਔਰ ਬਾਅਦ ਸਾਰੇ ਸੋਸ਼ਲ ਮੀਡੀਆ ਪਲੇਟਫਾਰਮਾਂ ਤੋਂ ਉਹ ਵੀਡੀਓ ਹਟਾਈਆਂ ਵੀ ਆ। ਤਾਂ ਫੇਰ ਜਦੋਂ ਦਰਬਾਰ ਸਾਹਿਬ ਦੇ ਨਾਲ ਛੇੜਛਾੜ ਕੀਤੀ ਜਾਂਦੀ ਹੈ ਆਈ ਆਈ ਦੇ ਨਾਲ ਤਾਂ ਉਹ ਜਿਹੜੀਆਂ ਵੀਡੀਓ ਆ ਸਰਕਾਰ ਉਹਦੇ ਲਈ ਫਰਮਾਨ ਸਾਰੇ ਸੋਸ਼ਲ ਮੀਡੀਆ ਸਾਈਟਾਂ ਨੂੰ ਕਿਉਂ ਨਹੀਂ ਕਰਦੀ ਭਾਵੇਂ ਉਹ ਫੇਸਬੁੱਕ ਆ ਭਾਵੇਂ ਇੰਸਟਾਗ੍ਰਾਮ ਆ ਭਾਵੇਂ ਵਟਸਐਪ ਆ ਜਾਂ ਜਿਹੜੇ ਹੋਰ ਸੋਸ਼ਲ ਮੀਡੀਆ ਅਕਾਊਂਟਸ ਆ ਤੇ ਉਹਨਾਂ ਨੂੰ 24 ਘੰਟਿਆਂ 'ਚ ਹਟਾਇਆ ਜਾਵੇ ਤੁਸੀਂ ਵੀ ਜਾਣਦੇ ਹੋ ਪੇ ਤਾਂ ਦੀ ਕੋਈ ਕਾਰਵਾਈ ਨਹੀਂ ਤਾਂ ਇਹਦੇ ਲਈ ਭਾਵੇਂ ਪੰਜਾਬ ਸਰਕਾਰ ਆ ਜਾਂ ਕੇਂਦਰ ਦੀ ਸਰਕਾਰ ਆ ਜਦੋਂ ਵੀ ਕੋਈ AI ਦੇ ਨਾਲ ਛੇੜਛਾੜ ਕਰਕੇ ਸਾਡੇ ਸਤਖੰਡ ਸ਼੍ਰੀ ਦਰਬਾਰ ਸਾਹਿਬ ਵੱਲਤੀ ਜਾਂ ਮੈਂ ਕਿਹਾ ਕਿਸੇ ਵੀ ਧਰਮ ਸਥਾਨ ਦੇ ਪ੍ਰਤੀ ਕੋਈ ਇਤਰਾਜਜੋਗ ਵੀਡੀਓ ਬਣਾਉਂਦਾ ਤਾਂ ਸਰਕਾਰਾਂ ਨੂੰ ਉਹ 24 ਘੰਟਿਆਂ 'ਚ ਹਟਾਉਣੀਆਂ ਚਾਹੀਦੀਆਂ ਔਰ ਉਹਦੇ ਤੋਂ ਪਹਿਲੀ ਵੀ ਇੱਕ ਗੱਲ ਆ ਕਿ ਕੇਂਦਰ ਸਰਕਾਰ ਨੂੰ ਜਿਹੜੀਆਂ ਇਹ AI ਕਿਉਂਕਿ ਹਰ ਕੰਪਨੀ ਦੀ ਆਪਣੀਆਂ Google ਦੀ ਆਪਣੀਆਂ WhatsApp ਦੀ ਆਪਣੀਆਂ Facebook ਦੀ ਆਪਣੀਆਂ ਇਹਨਾਂ ਨੂੰ ਇਹਨਾਂ ਸਾਰੀਆਂ ਕੰਪਨੀਆਂ ਨੂੰ ਹਦਾਇਤਾਂ ਦੇਣੀਆਂ ਚਾਹੀਦੀਆਂ ਵੀ ਕੋਈ ਵੀ ਇਤਰਾਜਜੋਗ ਵੀਡੀਓ ਜਿਹੜੀਆਂ ਬਣਨੀ ਨਾ ਤੇ ਉਹ ਇਹਨਾਂ ਪਲੇਟਫਾਰਮਾਂ ਤੇ ਪੈਣ ਹੀ ਨਾ ਪਰ ਜੇ ਕੋਈ ਸ਼ਰਾadType ਅੰਸਰ ਪਾਉਂਦੇ ਵੀ ਆ ਤੇ ਸਰਕਾਰ ਉਹਨਾਂ ਤੱਕ ਪਹੁੰਚੇ ਕਿਉਂਕਿ ਜੇ ਇਹ ਚਾਹੋ ਨਾ ਜਦੋਂ ਹੁਣ ਵੇਖੋ ਕਿਸੇ ਮੁੱਖ ਮੰਤਰੀ ਜਾਂ ਮੰਤਰੀ ਦੀ ਵੀਡੀਓ ਪੈਂਦੀ ਤੇ ਪਹੁੰਚਦੇ ਨਾ ਵੀ ਇਹ ਕਿੰਨੇ ਪਾਈ ਆ ਲੱਭੇ ਨਾ ਤੇ ਜਦੋਂ ਕੋਈ ਸਾਡੇ ਦਿਲ ਦਰਬਾਰ ਸਾਹਿਬ ਦੇ ਪ੍ਰਤੀ ਇਦਾਂ ਦੀ ਤਰਾਜੋਗ ਵੀਡੀਓ ਬੰਦਾ ਤੇ ਉਦੋਂ ਫੁਰਤੀ ਕਿਉਂ ਨਹੀਂ ਦਿਖਾਉਂਦੇ ਇਹਦਾ ਮਤਲਬ ਅਵੇਸਲਾਪਾਨਾ ਸਰਕਾਰਾਂ ਨੂੰ ਅਵੇਸਲਾਪਨ ਨਹੀਂ ਕਰਨਾ ਚਾਹੀਦਾ ਤੁਰੰਤ ਕਾਰਵਾਈ ਕਰਨੀ ਚਾਹੀਦੀ ਔਰ ਇਹਨਾਂ ਨੂੰ ਇਹ ਚੇਤੇ ਰੱਖਣਾ ਚਾਹੀਦਾ ਕਿ ਸਿੱਖ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਨੂੰ ਬਹੁਤ ਪਿਆਰ ਕਰਦੇ ਆ ਅਸੀਂ ਲੱਖਾਂ ਸ਼ਹਾਦਤਾਂ ਦਰਬਾਰ ਸਾਹਿਬ ਦੀ ਅਜਮਤ ਲਈ ਪਾਈਆਂ ਇਸ ਕਰਕੇ ਇਹਨਾਂ ਘਟਨਾਵਾਂ ਤੇ ਸਰਕਾਰਾਂ ਨੂੰ ਤੁਰੰਤ ਨੋਟਿਸ ਲੈਣਾ ਚਾਹੀਦਾ ਤੇ ਇਹੋ ਜਿਹੀਆਂ ਕਾਰਵਾਈਆਂ ਬੰਦ ਕਰਾਉਣ ਲਈ ਉਚੇਚੇ ਯਤਨ ਪੰਜਾਬ ਸਰਕਾਰ ਨੂੰ ਵੀ ਤੇ ਕੇਂਦਰ ਸਰਕਾਰ ਨੂੰ ਕਰਨੇ ਚਾਹੀਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ